ਪਾਕਿਸਤਾਨੀ ਅਦਾਕਾਰ Iftikhar Thakur ਨੇ ਇੱਕ ਵਾਰੀ ਫਿਰ ਇੱਕ ਬਿਆਨ ਚੜ੍ਹਦੇ ਪੰਜਾਬ ਦੀਆਂ ਫਿਲਮਾਂ ਬਾਰੇ ਦਿੱਤਾ। ਉਹਨਾਂ ਕਿਹਾ ਕਿ ਪੰਜਾਬ ਦੀਆਂ ਫਿਲਮਾਂ ਉਹਨਾਂ ਦੇ ਬਿਨਾਂ ਚੱਲਦੀਆਂ ਹੀ ਨਹੀਂ। ਹੋਰ ਵੀ ਕਈ ਗੱਲਾਂ ਉਹਨਾਂ ਨੇ ਪੰਜਾਬ ਦੇ ਖਿਲਾਫ ਕਹੀਆਂ, ਜਿਹੜੀਆਂ ਕਿ ਫਿਰ ਤੋਂ ਪੰਜਾਬੀਆਂ ਨੂੰ ਚੁੱਭੀਆਂ, ਚੁੱਭਣੀਆਂ ਚਾਹੀਦੀਆਂ ਵੀ ਨੇ। ਪਰ ਸਵਾਲ ਉਹੀ ਹੈ ਕਿ ਆਖਰ ਉਹ ਅਜਿਹੀਆਂ ਗੱਲਾਂ ਕਿਉਂ ਕਰ ਰਹੇ ਨੇ? ਬਿੰਨੂ ਢਿੱਲੋਂ ਦੇ ਕਹਿਣ ਮੁਤਾਬਕ ਹੋ ਸਕਦਾ ਹੈ ਕਿ ਪਾਕਿਸਤਾਨੀ ਸਿਆਸਤ ਦੇ ਵਿੱਚ ਉਹਨਾਂ ਨੇ ਪੈਰ ਧਰਨਾ ਹੋਵੇ ਤੇ ਅਜਿਹੀਆਂ ਗੱਲਾਂ ਕਰਕੇ ਉਹ ਲੋਕਾਂ ਦਾ ਧਿਆਨ ਕੇਂਦਰਿਤ ਕਰਦੇ ਹੋਣ, ਜਾਂ ਫਿਰ ਕੋਈ ਹੋਰ ਗੱਲ ਹੈ। ਉਹਨਾਂ ਦੀਆਂ ਗੱਲਾਂ ਦਾ ਜਵਾਬ ਹੁਣ ਪੱਤਰਕਾਰ swarn singh tehna ਨੇ ਵੀ ਦਿੱਤਾ। ਉਹਨਾਂ ਨੇ Iftikhar Thakur ਦੀਆਂ ਗੱਲਾਂ ਤੇ ਉਹਨਾਂ ਨੂੰ ਚੈਲੰਜ ਕਰਦਿਆਂ ਇਹ ਵੀ ਕਿਹਾ ਕਿ ਤੁਸੀਂ ਆਪਣਾ ਪ੍ਰੋਡਕਸ਼ਨ ਹਾਊਸ ਖੜ੍ਹਾ ਕਰੋ ਤੇ ਆਪਣਾ ਸਿਨੇਮਾ ਵਿਕਸਿਤ ਕਰੋ ਤੇ ਚੱਲ ਮੇਰਾ ਪੁੱਤ ਨਾਲੋਂ ਵੱਡੀ ਫਿਲਮ ਬਣਾ ਕੇ ਦਿਖਾ ਦਿਓ। ਹੋਰ ਕੀ ਕਿਹਾ swarn singh tehna ਨੇ, ਆਓ ਦੇਖਦੇ ਹਾਂ।
ਸਰ ਜੀ, ਉਹਨਾਂ ਦੀ ਫਿਲਮ ਸਾਡੇ ਤੋਂ ਬਗੈਰ ਚੱਲਦੀ ਹੀ ਨਹੀਂ।
ਹੁਣ ਫਿਰ ਤੁਸੀਂ ਬਣਾ ਲਿਓ ਤੇ ਚਲਾ ਲਿਓ, ਅਸੀਂ ਕਿਹੜਾ ਤੁਹਾਡੀ ਕਲਾ ਖੋਹ ਲਈ ਹੈ? ਤੁਸੀਂ ਬਣਾ ਲਓ ਤੇ ਚਲਾ ਲਓ ਤੇ ਸਾਨੂੰ ਹੈਰਾਨ ਕਰ ਦਿਓ। ਅਸੀਂ ਇਹ ਗੱਲ ਕਹੀਏ ਵੀ ਕਿਤੇ ਯਾਰ ਇਹ ਇੱਧਰ ਬਣੀ ਹੁੰਦੀ ਨਾ, ਇਹ 100 ਕਰੋੜੀ ਕਲੱਬ ਦੇ ਵਿੱਚ ਸ਼ਾਮਲ ਹੋ ਜਾਣੀ ਸੀ। ਹੰਕਾਰ ਨਹੀਂ ਕਰੀਦਾ। ਤੁਹਾਡੇ ਜਿੰਨੇ ਚੰਗੇ ਕਲਾਕਾਰ ਹੋਰ ਵੀ ਬਹੁਤ ਆ ਪਾਕਿਸਤਾਨ ਦੇ ਵਿੱਚ। ਨਾਸਰ ਚਨੌਟੀ ਛੋਟਾ ਕਲਾਕਾਰ ਨਹੀਂ ਆ। ਤੁਹਾਡੀ ਵੀ ਪਛਾਣ ਚੱਲ ਮੇਰਾ ਪੁੱਤ ਕਰਕੇ ਪੰਜਾਬੀ ਸਿਨੇਮੇ 'ਚ ਇੱਥੇ ਬਣੀ ਆ। ਜਿਹੜੀਆਂ ਜਿਹੜੀਆਂ ਫਿਲਮਾਂ ਦੇ ਵਿੱਚ Iftikhar Thakur ਸਾਹਿਬ ਤੁਸੀਂ ਕੰਮ ਕੀਤਾ, ਪੰਜਾਬ ਦੀਆਂ ਫਿਲਮਾਂ ਦੇ ਵਿੱਚ, ਚੜ੍ਹਦੇ ਪੰਜਾਬ ਵਾਲੀਆਂ 'ਚ, ਉਹਨਾਂ ਦੇ ਵਿੱਚੋਂ ਵੀ ਕਈਆਂ ਦੇ ਪੈਸੇ ਨਹੀਂ ਪੂਰੇ ਹੋਏ।